ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ! ਅੱਜ ਅਸੀਂ ਇੱਕ ਬਹੁਤ ਹੀ ਦਿਲਚਸਪ ਤਾਕਤ ਬਾਰੇ ਗੱਲ ਕਰਾਂਗੇ। ਇੱਕ ਅਜਿਹੀ ਤਾਕਤ ਜਿਹੜੀ ਸਾਡੇ ਪੈਰ ਜ਼ਮੀਨ ਤੇ ਰੱਖਦੀ ਹੈ ਤੇ ਗ੍ਰਹਿਾਂ ਨੂੰ ਅਸਮਾਨ ਵਿੱਚ ਉਹਨਾਂ ਦੇ ਰਸਤੇ ਤੇ।
ਅੱਛਾ ਚਲੋ, ਇੱਕ ਬਿਲਕੁਲ ਸੌਖੀ ਜਿਹੀ ਗੱਲ ਤੋਂ ਸ਼ੁਰੂ ਕਰਦੇ ਹਾਂ। ਕਦੇ ਸੋਚਿਆ, ਜਦੋਂ ਇੱਕ ਸੇਬ ਦਰਖਤ ਤੋਂ ਟੁੱਟਦਾ ਹੈ ਤਾਂ ਉਹ ਹਮੇਸ਼ਾ ਸਿੱਧਾ ਥੱਲੇ ਜ਼ਮੀਨ ਤੇ ਹੀ ਕਿਉਂ ਡਿੱਗਦਾ ਹੈ? ਉੱਪਰ ਕਿਉਂ ਨਹੀਂ ਜਾਂਦਾ?
ਪਰ ਇੱਕ ਮਿੰਟ ਰੁਕੋ, ਜੇ ਧਰਤੀ ਸੇਬ ਨੂੰ ਆਪਣੇ ਵੱਲ ਖਿੱਚਦੀ ਹੈ ਤਾਂ ਫਿਰ ਰਾਤ ਨੂੰ ਜਿਹੜਾ ਚੰਨ ਸਾਨੂੰ ਅਸਮਾਨ 'ਚ ਦਿਸਦਾ ਹੈ, ਉਹ ਧਰਤੀ ਤੇ ਕਿਉਂ ਨਹੀਂ ਆ ਕੇ ਡਿੱਗਦਾ? ਹੈ ਨਾ ਸੋਚਣ ਵਾਲੀ ਗੱਲ? ਤਾਂ ਬਸ ਇਹ ਉਹ ਵੱਡਾ ਸਵਾਲ ਹੈ ਜਿਸ ਦਾ ਜਵਾਬ ਅੱਜ ਆਪਾਂ ਲੱਭਾਂਗੇ ਗੁਰੂਤਾ ਖਿੱਚ ਯਾਨੀ ਗ੍ਰੈਵਿਟੇਸ਼ਨ ਦੇ ਬਾਰੇ ਪੜ੍ਹ ਕੇ। ਚਲੋ ਫਿਰ ਸ਼ੁਰੂ ਕਰੀਏ। ਤਾਂ ਗੁਰੂਤਾ ਖਿੱਚ ਹੈ ਕੀ? ਸੌਖੇ ਸ਼ਬਦਾਂ 'ਚ ਇਹ ਬ੍ਰਹਮੰਡ ਦੀ ਹਰ ਇੱਕ ਚੀਜ਼, ਹਾਂ ਹਰ ਇੱਕ ਚੀਜ਼, ਭਾਵੇਂ ਉਹ ਛੋਟੀ ਹੈ ਜਾਂ ਵੱਡੀ ਹੈ, ਉਹ ਦੂਜੀ ਚੀਜ਼ ਨੂੰ ਨਾ ਇੱਕ ਅਣਦਿਸਦੇ ਧਾਗੇ ਨਾਲ ਆਪਣੇ ਵੱਲ ਖਿੱਚਦੀ ਹੈ। ਇਸੇ ਖਿੱਚ ਨੂੰ ਆਪਾਂ ਗੁਰੂਤਾ ਖਿੱਚ ਕਹਿੰਦੇ ਹਾਂ।
ਅਤੇ ਇਸ ਖਿੱਚ ਦੇ ਪਿੱਛੇ ਦਾ ਰਾਜ਼ ਸਾਨੂੰ ਦੱਸਿਆ ਮਹਾਨ ਵਿਗਿਆਨੀ ਸਰ ਆਈਜ਼ੈਕ ਨਿਊਟਨ ਨੇ। ਉਹਨਾਂ ਨੇ ਸਾਨੂੰ ਇੱਕ ਫਾਰਮੂਲਾ ਦਿੱਤਾ ਜਿਸ ਨਾਲ ਇਹ ਸਾਰੀ ਗੱਲ ਸਮਝ ਆ ਜਾਂਦੀ ਹੈ।
ਆਹ ਦੇਖੋ ਜ਼ਰਾ ਇਸ ਤਸਵੀਰ ਵੱਲ। ਮੰਨ ਲਓ ਬ੍ਰਹਮੰਡ 'ਚ ਕੋਈ ਵੀ ਦੋ ਚੀਜ਼ਾਂ ਨੇ, ਜਿਵੇਂ ਇੱਥੇ M1 ਤੇ M2, ਇਹ ਦੋਵੇਂ ਇੱਕ ਦੂਜੇ ਨੂੰ ਖਿੱਚ ਰਹੀਆਂ ਨੇ। ਹੁਣ ਇਹ ਖਿੱਚ ਕਿੰਨੀ ਤਕੜੀ ਹੋਵੇਗੀ, ਇਹ ਸਿਰਫ ਦੋ ਗੱਲਾਂ ਤੇ ਨਿਰਭਰ ਕਰਦਾ ਹੈ। ਇੱਕ ਤਾਂ ਇਹਨਾਂ ਦਾ ਪੁੰਜ ਯਾਨੀ ਮਾਸ ਕਿੰਨਾ ਹੈ ਤੇ ਦੂਜਾ ਇਹਨਾਂ ਦੇ ਵਿਚਕਾਰ ਕਿੰਨੀ ਦੂਰੀ ਹੈ, ਜਿਸ ਨੂੰ ਆਪਾਂ d ਕਹਿੰਦੇ ਹਾਂ।
ਤੇ ਇਹ ਹੈ ਉਹ ਮਸ਼ਹੂਰ ਫਾਰਮੂਲਾ, F ਬਰਾਬਰ ਹੈ G ਗੁਣਾ M1 ਗੁਣਾ M2 ਬਟਾ D square. ਹੁਣ ਦੇਖਣ ਨੂੰ ਇਹ ਥੋੜਾ ਔਖਾ ਲੱਗ ਸਕਦਾ ਹੈ, ਪਰ ਚਿੰਤਾ ਨਾ ਕਰੋ, ਆਪਾਂ ਇਸ ਦੇ ਇੱਕ ਇੱਕ ਹਿੱਸੇ ਨੂੰ ਬੜੇ ਆਰਾਮ ਨਾਲ ਸਮਝਾਂਗੇ।
ਤਾਂ ਦੇਖੋ, ਇਸ ਫਾਰਮੂਲੇ 'ਚ F ਦਾ ਮਤਲਬ ਹੈ ਉਹ ਖਿੱਚ ਦਾ ਬਲ, M1 ਤੇ M2 ਹੋ ਗਏ ਦੋਵਾਂ ਚੀਜ਼ਾਂ ਦਾ ਪੁੰਜ, ਮਤਲਬ ਉਹਨਾਂ 'ਚ ਕਿੰਨਾ ਪਦਾਰਥ ਹੈ। D ਹੈ ਉਹਨਾਂ ਦੇ ਵਿਚਕਾਰ ਦੀ ਦੂਰੀ ਤੇ ਰਹਿ ਗਿਆ G। ਇਹ ਇੱਕ ਖਾਸ ਨੰਬਰ ਹੈ ਜਿਸ ਨੂੰ ਆਪਾਂ ਯੂਨੀਵਰਸਲ ਗ੍ਰੈਵਿਟੇਸ਼ਨਲ ਕਨਸਟੈਂਟ ਕਹਿੰਦੇ ਹਾਂ। ਚਲੋ ਅਗਲੀ ਸਲਾਈਡ 'ਚ ਇਸ G ਨੂੰ ਸਮਝਦੇ ਹਾਂ।
ਹੁਣ ਜ਼ਰਾ G ਦੀ ਕੀਮਤ ਤੇ ਗੌਰ ਕਰੋ, 6.67 ਗੁਣਾ 10 ਦੀ ਪਾਵਰ -11। -11, ਇਸ ਦਾ ਮਤਲਬ ਹੈ ਇੱਕ ਬਹੁਤ ਹੀ, ਮਤਲਬ ਬਹੁਤ ਹੀ ਛੋਟਾ ਨੰਬਰ ਹੈ। ਤੇ ਇਸ ਤੋਂ ਸਾਨੂੰ ਕੀ ਪਤਾ ਲੱਗਦਾ ਹੈ? ਇਹੀ ਕਿ ਗੁਰੂਤਾ ਖਿੱਚ ਅਸਲ 'ਚ ਇੱਕ ਬਹੁਤ ਕਮਜ਼ੋਰ ਬਲ ਹੈ। ਸਾਨੂੰ ਇਹ ਤਾਂ ਹੀ ਮਹਿਸੂਸ ਹੁੰਦਾ ਹੈ ਜਦੋਂ ਕੋਈ ਚੀਜ਼ ਧਰਤੀ, ਚੰਨ ਜਾਂ ਸੂਰਜ ਜਿੰਨੀ ਵੱਡੀ ਹੋਵੇ।
ਤਾਂ ਇਸ ਸਭ ਦਾ ਮਤਲਬ ਕੀ ਨਿਕਲਿਆ? ਬਹੁਤ ਸੌਖਾ। ਪਹਿਲੀ ਗੱਲ, ਜੇ ਚੀਜ਼ਾਂ ਦਾ ਪੁੰਜ ਯਾਨੀ ਮੈਸ ਜ਼ਿਆਦਾ ਹੋਵੇਗਾ ਤਾਂ ਖਿੱਚ ਦਾ ਬਲ ਵੀ ਜ਼ਿਆਦਾ ਹੋਵੇਗਾ, ਮਤਲਬ ਭਾਰੀ ਚੀਜ਼ਾਂ ਜ਼ਿਆਦਾ ਜ਼ੋਰ ਨਾਲ ਖਿੱਚਦੀਆਂ ਨੇ। ਤੇ ਦੂਜੀ ਗੱਲ, ਜੇ ਉਹਨਾਂ ਦੇ ਵਿਚਕਾਰ ਦੂਰੀ ਵੱਧ ਜਾਵੇ ਤਾਂ ਖਿੱਚ ਦਾ ਬਲ ਬਹੁਤ ਤੇਜ਼ੀ ਨਾਲ ਘਟ ਜਾਂਦਾ ਹੈ। ਚਲੋ ਹੁਣ ਇਸ ਵੱਡੇ ਜਿਹੇ ਨਿਯਮ ਨੂੰ ਛੱਡ ਕੇ ਆਪਣੀ ਧਰਤੀ ਤੇ ਵਾਪਸ ਆਉਂਦੇ ਹਾਂ ਤੇ ਦੇਖਦੇ ਹਾਂ ਕਿ ਇਹ ਸਾਡੀ ਰੋਜ਼ ਦੀ ਜ਼ਿੰਦਗੀ ਤੇ ਕਿਵੇਂ ਅਸਰ ਪਾਉਂਦਾ ਹੈ।
ਹੁਣ ਗੱਲ ਕਰਦੇ ਹਾਂ ਮੁਕਤ ਗਿਰਾਵਟ ਦੀ, ਯਾਨੀ ਫ੍ਰੀ ਫਾਲ ਦੀ। ਸੋਚੋ, ਜਦੋਂ ਕੋਈ ਚੀਜ਼ ਸਿਰਫ ਤੇ ਸਿਰਫ ਧਰਤੀ ਦੀ ਖਿੱਚ ਕਰਕੇ ਹੇਠਾਂ ਡਿੱਗ ਰਹੀ ਹੋਵੇ, ਜਿਵੇਂ ਹੱਥ 'ਚੋਂ ਛੱਡਿਆ ਹੋਇਆ ਪੱਥਰ, ਤਾਂ ਆਪਾਂ ਦੇਖਦੇ ਹਾਂ ਕਿ ਜਿਵੇਂ-ਜਿਵੇਂ ਉਹ ਹੇਠਾਂ ਆਂਦਾ, ਉਸ ਦੀ ਰਫ਼ਤਾਰ ਵੱਧਦੀ ਜਾਂਦੀ ਹੈ।
ਰਫ਼ਤਾਰ ਦੇ ਇਸ ਵਾਧੇ ਨੂੰ ਹੀ ਤਾਂ ਅਸੀਂ ਪ੍ਰਵੇਗ ਯਾਨੀ ਐਕਸਲਰੇਸ਼ਨ ਕਹਿੰਦੇ ਹਾਂ। ਤੇ ਜਦੋਂ ਇਹ ਪ੍ਰਵੇਗ ਧਰਤੀ ਦੀ ਖਿੱਚ ਕਰਕੇ ਹੁੰਦਾ ਹੈ, ਤਾਂ ਇਸ ਨੂੰ ਇੱਕ ਖਾਸ ਨਾਮ ਦਿੱਤਾ ਗਿਆ ਹੈ, ਜੀ।
ਤੇ ਧਰਤੀ ਤੇ ਜੀ ਦੀ ਕੀਮਤ ਲਗਭਗ 9.8 ਮੀਟਰ ਪ੍ਰਤੀ ਸੈਕਿੰਡ ਸਕੁਆਇਰ ਹੁੰਦੀ ਹੈ। ਇਸ ਦਾ ਮਤਲਬ ਬਹੁਤ ਸੌਖਾ ਹੈ। ਹਰ ਇੱਕ ਸੈਕਿੰਡ ਜਦੋਂ ਕੋਈ ਚੀਜ਼ ਡਿੱਗਦੀ ਹੈ, ਉਸ ਦੀ ਸਪੀਡ 9.8 ਮੀਟਰ ਪ੍ਰਤੀ ਸੈਕਿੰਡ ਹੋਰ ਤੇਜ਼ ਹੋ ਜਾਂਦੀ ਹੈ।
ਚਲੋ ਇਸ ਨੂੰ ਹੋਰ ਚੰਗੀ ਤਰ੍ਹਾਂ ਸਮਝਣ ਲਈ ਇੱਕ ਨਿੱਕਾ ਜਿਹਾ ਸਵਾਲ ਕਰਕੇ ਦੇਖਦੇ ਹਾਂ। ਤਿਆਰ ਹੋ? ਸੋਚੋ ਕਿ ਇੱਕ ਪੱਥਰ ਨੂੰ ਮੀਨਾਰ ਤੋਂ ਸੁੱਟਿਆ ਗਿਆ ਤਾਂ 2 ਸੈਕਿੰਡ ਬਾਅਦ ਉਸ ਦੀ ਸਪੀਡ ਕਿੰਨੀ ਹੋਵੇਗੀ?
ਦੇਖੋ ਕਿੰਨਾ ਸੌਖਾ ਹੈ। ਪਹਿਲਾ ਕਦਮ, ਸਾਨੂੰ ਪਤਾ ਹੈ ਕਿ ਜਦੋਂ ਪੱਥਰ ਛੱਡਿਆ, ਉਸ ਦੀ ਸ਼ੁਰੂਆਤੀ ਸਪੀਡ ਯਾਨੀ u 0 ਸੀ। ਸਮਾਂ t ਹੈ 2 ਸੈਕਿੰਡ। ਦੂਜਾ ਕਦਮ, ਆਪਾਂ ਫਾਰਮੂਲਾ ਲਗਾਵਾਂਗੇ v u gt। ਤੀਜਾ ਕਦਮ, ਬਸ ਹੁਣ ਕੀਮਤਾਂ ਭਰ ਦਿਓ, v 0 ਜਮਾ 9.8 ਗੁਣਾ 2। ਤੇ ਚੌਥਾ ਕਦਮ, ਜਵਾਬ ਆ ਗਿਆ 19.6 ਮੀਟਰ ਪ੍ਰਤੀ ਸੈਕਿੰਡ। ਦੇਖਿਆ ਕਿੰਨਾ ਆਸਾਨ ਸੀ?
ਅਗਲਾ ਵਿਸ਼ਾ ਬਹੁਤ ਬਹੁਤ ਜ਼ਰੂਰੀ ਹੈ, ਖਾਸ ਕਰਕੇ ਇਮਤਿਹਾਨਾਂ ਲਈ। ਇਹ ਹੈ ਪੁੰਜ, ਮਾਸ ਅਤੇ ਭਾਰ, weight ਦੇ ਵਿੱਚ ਫਰਕ। ਬਹੁਤ ਸਾਰੇ ਵਿਦਿਆਰਥੀ ਇਸ 'ਚ ਗਲਤੀ ਕਰਦੇ ਨੇ।
ਆਹ ਤਸਵੀਰ ਦੇਖੋ, ਸਾਰੀ ਕਹਾਣੀ ਸਮਝ ਆ ਜਾਵੇਗੀ। ਧਰਤੀ ਤੇ ਖਿੱਚ ਜ਼ਿਆਦਾ ਹੈ ਤਾਂ ਭਾਰ ਵੀ ਜ਼ਿਆਦਾ ਮਹਿਸੂਸ ਹੁੰਦਾ, ਪਰ ਜਦੋਂ ਇਹੀ ਬੰਦਾ ਚੰਨ ਤੇ ਜਾਂਦਾ, ਜਿੱਥੇ ਖਿੱਚ ਬਹੁਤ ਘੱਟ ਹੈ, ਤਾਂ ਉਸ ਦਾ ਪੁੰਜ ਤਾਂ ਓਨਾ ਹੀ ਰਹਿੰਦਾ, ਪਰ ਉਸ ਨੂੰ ਆਪਣਾ ਭਾਰ ਬਹੁਤ ਹਲਕਾ ਲੱਗਦਾ। ਇਸੇ ਲਈ ਉਹ ਉੱਚੀ ਛਾਲ ਮਾਰ ਸਕਦਾ।
ਤਾਂ ਫਿਰ ਯਾਦ ਰੱਖਣ ਵਾਲੀ ਗੱਲ ਕੀ ਹੈ? ਪੁੰਜ ਯਾਨੀ ਮਾਸ ਹੁੰਦਾ ਹੈ ਕਿ ਕਿਸੇ ਚੀਜ਼ ਦੇ ਅੰਦਰ ਸਮਾਨ ਕਿੰਨਾ ਹੈ, ਤੇ ਇਹ ਕਦੇ ਨਹੀਂ ਬਦਲਦਾ, ਭਾਵੇਂ ਤੁਸੀਂ ਧਰਤੀ ਤੇ ਹੋ ਜਾਂ ਮੰਗਲ ਗ੍ਰਹਿ ਤੇ। ਪਰ ਭਾਰ ਯਾਨੀ weight ਉਸ ਸਮਾਨ ਤੇ ਲੱਗਣ ਵਾਲੀ ਗੁਰੂਤਵਾ ਖਿੱਚ ਦਾ ਬਲ ਹੈ ਤੇ ਇਹ ਜਗ੍ਹਾ-ਜਗ੍ਹਾ ਬਦਲਦਾ ਰਹਿੰਦਾ ਹੈ।
ਚਲੋ ਜੀ, ਹੁਣ ਵਾਪਸ ਚੱਲਦੇ ਹਾਂ ਆਪਣੇ ਸਭ ਤੋਂ ਪਹਿਲੇ ਸਵਾਲ ਤੇ। ਹੁਣ ਆਪਾਂ ਉਸ ਰਹੱਸ ਤੋਂ ਪਰਦਾ ਚੁਕਾਵਾਂਗੇ ਕਿ ਆਖਿਰ ਚੰਨ ਧਰਤੀ ਤੇ ਆ ਕੇ ਡਿੱਗਦਾ ਕਿਉਂ ਨਹੀਂ?
ਇੱਕ ਗੱਲ ਸੋਚੋ, ਜੇ ਤੁਸੀਂ ਇੱਕ ਧਾਗੇ ਨਾਲ ਪੱਥਰ ਬੰਨ੍ਹ ਕੇ ਗੋਲ-ਗੋਲ ਘੁਮਾਉਂਦੇ ਹੋ, ਤਾਂ ਪੱਥਰ ਗੋਲ ਕਿਉਂ ਘੁੰਮਦਾ ਹੈ? ਕਿਉਂਕਿ ਤੁਸੀਂ ਧਾਗੇ ਨੂੰ ਲਗਾਤਾਰ ਆਪਣੇ ਵੱਲ ਯਾਨੀ ਕੇਂਦਰ ਵੱਲ ਖਿੱਚ ਕੇ ਰੱਖਦੇ ਹੋ। ਇਸੇ ਕੇਂਦਰ ਵੱਲ ਲੱਗਣ ਵਾਲੇ ਬਲ ਨੂੰ ਕਹਿੰਦੇ ਨੇ ਸੈਂਟਰੀਪੈਟਲ ਫੋਰਸ।
ਤਾਂ ਧਰਤੀ ਤੇ ਚੰਨ ਦੇ ਕੇਸ 'ਚ ਧਰਤੀ ਦੀ ਗੁਰੂਤਵਾ ਖਿੱਚ ਹੀ ਉਹ ਅਣਦਿਸਦਾ ਧਾਗਾ ਹੈ। ਇਹੀ ਖਿੱਚ ਚੰਨ ਨੂੰ ਸੈਂਟਰੀਪੀਟਲ ਫੋਰਸ ਦਿੰਦੀ ਹੈ, ਜਿਸ ਕਰਕੇ ਉਹ ਸਿੱਧਾ ਪੁਲਾੜ 'ਚ ਉੱਡਣ ਦੀ ਬਜਾਏ ਧਰਤੀ ਦੇ ਦੁਆਲੇ ਇੱਕ ਚੱਕਰ 'ਚ ਘੁੰਮਦਾ ਰਹਿੰਦਾ ਹੈ। ਇਸ ਲਈ ਉਹ ਸਾਡੇ ਤੇ ਡਿੱਗਦਾ ਨਹੀਂ।
ਤਾਂ ਚਲੋ, ਜਾਣ ਤੋਂ ਪਹਿਲਾਂ ਇੱਕ ਵਾਰ ਸਾਰੇ ਜ਼ਰੂਰੀ ਫਾਰਮੂਲਿਆਂ ਨੂੰ ਦੁਹਰਾ ਲਈਏ। ਇਹਨਾਂ ਨੂੰ ਚੰਗੀ ਤਰ੍ਹਾਂ ਯਾਦ ਕਰ ਲਿਓ, ਕਿਉਂਕਿ ਇਹ ਇਮਤਿਹਾਨ 'ਚ ਤੁਹਾਡੇ ਬਹੁਤ ਕੰਮ ਆਉਣਗੇ। ਯਾਦ ਰੱਖਿਓ, ਜੇ ਤੁਹਾਨੂੰ ਇਹ ਸਾਰੀ ਗੱਲਬਾਤ ਸਮਝ ਆਈ ਹੈ ਤਾਂ ਇੱਕ ਵਾਰ PDF ਨਾਲ ਇਸ ਨੂੰ ਦੁਬਾਰਾ ਪੜ੍ਹ ਕੇ ਦੇਖਣਾ। ਤੁਹਾਨੂੰ ਵਿਗਿਆਨ ਬਹੁਤ ਹੀ ਸੌਖਾ ਤੇ ਮਜ਼ੇਦਾਰ ਲੱਗਣ ਲੱਗ ਪਵੇਗਾ।